ਅਸ਼ੋਕੰਦਾ ਹਾਂ ਆਪਣੀ ਦੀ ਹੈ ਕੀ ਗ੍ਰੀਨ ਟੀ ਕੀ ਕੀ ਕਹਿੰਦੇ ਇਹਨੂੰ ਗ੍ਰੀਨ ਟੀ ਹਾਂ ਸੰਤਰੀ ਦਾ ਬੂਟਾ ਤੇ ਲੇਮਨ ਗ੍ਰਾਸ ਇਹਦੇ ਵਿੱਚ ਨਿੰਬੂ ਵਰਗੀ ਖੁਸ਼ਬੂ ਆਂਦੀ ਹੈ ਬਹੁਤ ਸੋਹਣੀ ਹਾਂ ਲੱਗਿਆ ਸਾਡਾ ਘਰ ਵਾਲੇ ਨੂੰ ਸਨੇਕ ਪ੍ਰੋਟੈਕਸ਼ਨ ਵੀ ਕੀਤਾ ਜਾਂ ਸੰਤਰੀ ਦਾ ਬੂਟਾ ਇਹਦੇ ਲੱਗੇ ਸੱਪ ਨਹੀਂ ਆਂਦਾ ਕਹਿੰਦੇ ਹਾਂ ਇਹਦੀ ਬਾਸ ਨਬੜੀ ਹੁੰਦੀ ਹੈ ਹਾਂ ਆਹ ਸਕੀਵ ਗਏ ਤੇ ਪ੍ਰਾਕ ਸਟੀਵਿਆ ਸਟੀਵਿਆ ਜਿਹੜੀ ਸ਼ੂਗਰ ਲਈ ਯੂਜ਼ ਹੁੰਦੀ ਹੈ ਸ਼ੂਗਰ ਲਈ ਯੂਜ਼ ਜਿਹੜਾ ਇਹਦੇ ਪੱਤੇ ਖਾਏ ਨਾ ਹਾਂ ਉਹਨੂੰ ਦੋੜਾਂ ਦਰਦ ਮੋਢਿਆਂ ਦਰਦ ਹਾਂ ਹਾਂ ਥ੍ਰੀਟ ਕਮਜ਼ੋਰੀ ਨਹੀਂ ਆਉਂਦੀ ਕਿਉਂਕਿ ਇੱਕ ਕਮਜ਼ੋਰੀ ਉਹਦੇ ਹੁੰਦੇ ਜਿੰਨਾ ਇਸ ਵਾਲੀ ਦੀ ਘਾਟ ਹੋਵੇ ਹਾਂ ਤੇ ਐਕਚੁਅਲੀ ਇਸ ਵਾਲੀ ਦਾ ਬੂਟਾ ਹੁੰਦਾ ਤੇ ਅਸ਼ੋਗੰਦਾ ਦੀ ਜਿਹੜੀ ਪਨੀਰੀ ਲਈ ਆ ਇਹ ਵਾਲੀ ਆਹੋ ਆ ਬੀ ਪਾਇਆ ਇਹਦੇ ਚ ਹਾਂ ਬੀ ਪਾਇਆ ਬੀ ਚੁਰੇਗਾ ਨਾ ਇਹ ਕਿਦੋਂ ਤੱਕ ਲੱਗਣਾ ਵੇਖੋ ਨਹੀਂ ਹੈ ਬੂਟੇ ਅੱਛਾ ਅਸ਼ੋਗੰਦਾ ਨਾਗਣੀ ਕਹੁੰਦੇ ਲੱਗਦਾ ਬਹੁਤ ਸੋਹਣੀ ਫੁੱਲ ਆ ਲੱਗਦੀ ਆ ਸਭ ਤੋਂ ਅੰਦਰ ਇਹ ਦਿਖਾਈਓ ਜਰਾ ਬੂਟਾ ਦਿਖਾਈਓ ਇਹਨੂੰ ਅਸ਼ੋਕੰਦ ਕਹਿੰਦੇ ਆ ਬਹੁਤ ਤਾਕਤ ਹੁੰਦੀ ਕਹਿੰਦੇ ਇਹਦੇ ਵਿੱਚ ਨਹੀਂ ਕਮਜ਼ੋਰੀ ਦੂਰ ਕਰਦਾ ਮਰਦਾਨੀ ਤਾਕਤ ਹੁੰਦਾ ਆ ਹਾਂ ਹੋਰ ਕਿਸ ਕਿਸ ਕੰਮ ਆਂਦਾ ਜੋੜਾਂ ਦੇ ਦਰਦ ਲਈ ਵੀ ਜੋੜਾਂ ਦੇ ਦਰਦ ਫੋੜੇ ਕੰਚ ਨਹੀਂ ਹੁੰਦੀ ਟੀਵੀ ਦੇ ਗੰਢਾਂ ਨੂੰ ਖਤਮ ਕਰਦਾ ਹੂੰ ਦਿਮਾਗ ਉਹ ਦੋਂਦਾ ਆ ਆ ਬੂਟਾ ਹੁੰਦਾ ਏ ਡੰਗਰ ਨਹੀਂ ਖਾਂਦੇ ਅੱਛਾ ਡੰਗਰ ਨਹੀਂ ਖਾਂਦੇ ਡੰਗਰ ਗੰਨੇ ਨੂੰ ਵੈਸੇ ਟੁੱਟ ਕੇ ਪੈਂਦੇ ਆ ਇਹ ਕਿਸ ਕੰਮ ਦਾ ਗੰਨਾ ਹੈ ਇਹ ਜਿਹਨਾਂ ਨੂੰ ਸ਼ੂਗਰ ਹੈ ਨਾ ਉਹ ਪਿੰਦੇ ਆ ਰੋ ਪਿੰਦੇ ਕੱਟੇ ਰੋ ਟੇਸਟ ਉਦਾਂ ਲਾਈ ਹੁੰਦਾ ਜਾਂ ਵੱਖਰਾ ਕੋੜਾ ਹੁੰਦਾ ਬਹੁਤ ਕੋੜਾ ਪਿਛਾ ਲੱਗਦਾ ਅੱਛਾ ਯਾਨੀ ਕਿ ਆ ਵੱਡ ਕੇ ਨਾ ਹਾਂ ਡੰਗਰਾਂ ਨੂੰ ਪਾਏ ਸੀ ਹਾਂ ਸੱਤੇ ਖਾਣੇ ਹੀ ਹੋਣਾ ਹਾਂ ਆ ਗੱਠਲ ਨਹੀਂ ਖਾਂਦੇ ਜਦ ਕਿ ਗੰਨੇ ਦੀ ਗੱਠਲ ਨੂੰ ਬਹੁਤ ਜ਼ਿਆਦਾ ਪੈਂਦੇ ਡੰਗਰ ਮਿੱਟੀ ਹੁੰਦੀ ਹੈ ਨਾ ਪਰ ਇਹਨਾਂ ਨਹੀਂ ਖਾਏ ਕਿ ਕੋੜਾ ਹੁੰਦਾ ਹਾਂ ਠੀਕ ਇਹਦਾ ਜਿਹਨੂੰ ਜੋ ਫੈਦਕ ਨਾ ਨਾ ਤਿਹੜਾ ਨਹੀਂ ਰਹ ਜੋ ਅੱਛਾ ਇਹਦਾ ਜਿਹਨੂੰ ਜੋ ਕੱਟ ਲਈਏ ਨਾ ਦੁੱਧ ਨਿਕਲਦਾ ਅੱਛਾ ਉਹ ਦੁੱਧ ਜਿਹੜਾ ਨਾ ਹਾਂ ਅੱਧਾ ਤੂਕਾ ਨੂੰ ਨਾ ਲੱਗ ਨਾ ਕੰਟ ਫੇਰੋ ਕਿੰਨੀ ਕੰਨ ਪੀੜ ਹੋਏ ਹਾਂ ਦੂਜ ਕਿੰਨੇ ਕੰਨ ਪੀੜ ਦੂਗਰ अच्छा इन्नु रतनजोत कहंदे है हां ये मुंह पीर किन्नी हुंदी होवी हां हां दो तीन तुके मुंह पाए ना जोर-जोर दी ठग बन्ने अंदर उ गाजो पंजा 6 सेकंडਾਂ ਚ मुंह पीर दूर अच्छा ਸਰਵਾਈਵ ਕਰਦਾ ਕੋਈ ਇਲਾਜ ਨਹੀਂ ਡਾਕਟਰ ਕੀ ਕਰਦੇ ਬੰਦੇ ਕੁੱਤਾ ਬਣਾ ਦਦੇ ਫਟਾ ਜੂ ਲਾਉਂਦੇ ਨੇ ਗੱਲ ਹਾਂ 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 ਇਹਦਾ ਨਾ ਦੂ ਤੂਕੇ ਨਾਲ 5 ਮਿੰਟ ਸਰਵਾਈਵ ਕਰ ਦੂਰ ਕੀ ਮਾਲਿਸ਼ ਕਰਨੀ ਪੈਂਦੀ ਆ ਤੁਹਾਨੂੰ ਦੱਸਣਾ ਹੈ ਇਹ ਨਿਗਲੇ ਬੜਾ ਔਖਾ ਹੂੰ ਇਹ ਸਿਜ਼ਨੋਂ ਹੁੰਦਾ ਦੁੱਧ ਨਿਕਲਦਾ ਵੀ ਇਹ ਹੁਣ ਛਾਲ ਆ ਗਿਆ ਨਾ ਹਾਂ ਆਹ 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 ਅੱਛਾ ਦਰਦਾਂ ਵੀ ਦੂਰ ਕਰਦਾ ਹੈ ਇਹ ਹੋਰ ਤਨ ਬੁਲੇ ਪੱਕਿਆ ਵੀ ਦੂਰ ਕਰਦਾ ਆ ਵੇਖਿਓ ਹਾਂ ਹੱਥ ਇਕੱਠਾ ਨਾ ਹਾਂ ਸੜ ਗਿਆ ਹੀ ਮੈਂ ਅੱਛਾ ਛੜਿਆ ਦਾਗ ਹੈਗਾ ਹਾਂ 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 ਆ ਮੂੰਹ ਛੜ ਗਿਆ ਬਿਲਕੁਲ ਹਾਂ ਮੇਲ ਚ ਨਾ ਨੌਕਰੀ ਕਰਦਾ ਹਾਂ ਲੱਕੀ ਹਣ ਤੇ ਫਲੈਸ਼ ਪੈ ਗਿਆ ਸੀ ਹਾਂ ਹਾਂ ਰਤਾਂ ਛੜ ਗਈਆਂ ਸੀ ਰਤਨ ਜੋਤ ਨਾਲ ਠੀਕ ਹੋ ਜਾਂਦਾ ਹੈ ਕੀ ਨਾ ਪਪਾਈ ਆਪਣਾ ਤੇ ਕਿਦੋਂ ਤੋਂ ਇਹ ਬੂਟੇ ਵੰਡਣਾ ਕੰਮ ਸ਼ੁਰੂ ਹੋਇਆ ਵੇਖੋ ਜੀ ਮੇਰਾ ਨਾਮ ਜਸਬੀਰ ਸਿੰਘ ਹੈ ਪਿਛਲਾ ਪਿੰਡ ਸਾਡਾ ਬੂਟੇ ਵਾਲਾ ਪਿਤਾ ਜੀ ਦਾ ਨਾਮ ਸਰਦਾਰ ਸਾਧੂ ਸਿੰਘ ਹਾਂਜੀ ਤੇ ਬੂਟੇ ਵੰਡਨੇ ਮੈਂ ਜੀ ਤਕਰੀਬਨ 70 ਸਾਲ ਤੋਂ ਬੂਟੇ ਦੀ ਤੇ ਆਪਣਾ ਨਾਲ ਮੈਂ ਲੋਕਾਂ ਨੂੰ ਧਾਰਮਿਕ ਲਿਟਰੇਚਰ ਵੀ ਵੰਡਣਾ ਪਿੰਗਲਵਾੜੇ ਦਾ ਤੇ ਸੁਨੋਮਨੀ ਕਮੇਟੀ ਦਾ ਉਹ ਫਰੀ ਲਿਟਰੇਚਰ ਹੁੰਦਾ ਹੈ ਜਿਹੜਾ ਕਿ ਵਾਤਾਵਰਣ ਪ੍ਰਤੀ ਤੇ ਗੁਰੂਆਂ ਦੇ ਜੀਵਨੀਆ ਪ੍ਰਤੀ ਹੁੰਦਾ ਜੀ ਜਿਹਦੇ ਨਾਲ ਬੰਦੇ ਦੀ ਨਾ ਸੋਚ ਬਦਲ ਜਾਂਦੀ ਹੈ तकरीबन ਚੰਗੀ ਸੋਚ ਆ ਜਾਂਦੀ ਉਹਨਾਂ 'ਚ ਕਿਹੜੇ ਕਿਹੜੇ ਬੂਟੇ ਬਣਦੇ ਹੋ ਵੇਖੋ ਜੀ ਮੈਂ ਬੂਟੇ ਬੰਨਾਂ ਜੀ ਨਿੰਮ ਤੁਲਸੀ ਨਿਆਗ ਬੋ ਕੁਵਾਰਗੰਧ ਅਸਵਗੰਧਾ ਸਟੀਵਿਆ 나ਗਦੂਨ ਹਾਂਜੀ ਤੇ ਕੋਈ ਇਹੋ ਜਿਹੇ ਬੂਟੇ ਜਦ ਮੈਂ ਬਾਗਾਂ ਚ ਲਿਆਉਣਾ ਹੁੰਦੇ ਬਹੁਤ ਵਧੀਆ ਨੇ ਕਿਹਦੇ ਨਾਮ ਵੀ ਨਹੀਂ ਪਤਾ ਹੁੰਦਾ ਜੇ ਮੈਂ ਬੰਦਾ ਕੀ ਸੋਚ ਕੇ ਬੂਟੇ ਵੰਡਣ ਦਾ ਕੰਮ ਸ਼ੁਰੂ ਕੀਤਾ ਮਨ ਚ ਆਇਆ ਕਿ ਮਨ ਚ ਆਇਆ ਮਨ ਚ ਆਇਆ ਵੇਖਿਆ ਭੀ ਲੋਕ ਬੂਟੇ ਵੱਢੀ ਜਾਂਦੇ ਨੇ ਤੇ ਲਾਉਂਦੇ ਹਨ ਨਹੀਂ ਤੇ ਇੱਕ ਤੇ ਦੇਖੋ ਜਿਹੜੇ ਬੂਟੇ ਦਾ ਜੇ ਬਾਲਣ ਹੈ ਨਾ ਇਹਦਾ ਨੁਕਸਾਨ ਕੋਈ ਨਹੀਂਗਾ ਤੂੰ ਇਹਦਾ ਨੁਕਸਾਨ ਹੈਗਾ ਜਿਵੇਂ ਕਾਰਾਂ ਦੇ ਧੂਏ ਹੋਣ ਜਿਹੜੀ ਧਰਤੀ ਦੇ ਥੱਲੇੋਂ ਜਿਹੜੀ ਚੀਜ਼ ਨਿਕਲ ਕੇ ਹੀ ਬਾਲਾਂਗੇ ਨਾ ਉਹਦਾ ਸਾਨੂੰ ਨੁਕਸਾਨ ਜਿਵੇਂ ਕੋਲਾ ਹੋਇਆ ਪੈਟਰੋਲ ਹੋਇਆ ਮਿੱਟੀ ਦਾ ਤੇਲ ਹੋਇਆ ਜਿਹੜੀ ਉੱਪਰ ਜ਼ਮੀਨ ਦੇ ਉੱਪਰ ਹੈ ਨਾ ਜਿਵੇਂ ਦਰਖਤ ਨੇ ਕਦੀ ਇਹ ਹੁੰਦਾ ਸੀ ਪਿੰਡਾਂ ਦੇ ਦੁਆਲੇ ਦੁਆਲੇ ਧੂੰਆਂ ਦਾ ਘੇਰਾ ਹੁੰਦਾ ਸੀ ਤੇ ਕੋਈ ਮੱਛਰ ਮੱਖੀ ਘੱਟ ਬਹੁਤ ਹੁੰਦੀ ਸੀ ਹੁਣ ਬੁੱਟੇ ਲੋਕੀ ਘਰਾਂ ਚ ਹੀ ਡੱਪੇ ਨੇ ਗੈਸ ਬਾਲਣ ਹਾਂਜੀ ਤੇ ਬਾਕੀ ਆ ਜਿਹੜੇ ਆ ਵਹੀਕਲ ਨੇ ਸਾਰੇ 4 ਵੀਲਰ 2 ਵੀਲਰ ਇਹਨਾਂ ਦਾ ਧੂੰਆਂ ਜਿਹੜਾ ਨਾ ਇਹ ਅਸਲ ਵਿੱਚ ਖਰਾਬ ਕਰਦਾ ਵਾਤਾਵਰਨ ਨੂੰ ਬਾਕੀ ਜਿਹੜਾ ਇਹ ਰਹੇ ਪ੍ਰਾਈ ਸਾੜ ਕੇ ਤੇ ਤੂੰ ਇਹ ਨਾਲ ਕੋਈ ਨੁਕਸਾਨੀ ਦਾ ਨਹੀਂ ਗਾ ਇਹ ਐਵੇਂ ਇਹ ਜਿਹੜੇ ਨਾ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਵਹੀਕਲ ਚੱਲਦੇ ਨੇ ਗੈਸ ਚੱਲਦੀ ਹੈ ਪੋਟਲ ਦੇ ਤੂੰ ਨਾਲ ਜਦੋਂ ਗਰਮੀ ਹੁੰਦੀ ਹੈ ਇਹ ਸਾਰਾ ਧੂੰਆਂ ਉੱਪਰ ਚਲਾ ਜਾਂਦਾ ਹੈ ਜਿੰਦਗੀ 'ਚ ਬਿਮਾਰੀਆਂ ਆਮ ਹੈ ਸ਼ੂਗਰ ਵਰਗੀ ਬੀਪੀ ਵਰਗੀ ਬਿਮਾਰੀ ਆਮ ਹੈ ਇਹਦੇ ਲਈ ਕਿਹੜੀਆਂ ਕਿੜੀਆਂ ਦਵਾਈਆਂ ਯੂਜ਼ ਬੂਟੇ ਯੂਜ਼ ਹੁੰਦੇ ਆ ਵੇਖੋ ਜੀ ਇਹਦੇ ਚ ਅਸ਼ਵਗੰਧਾ ਸਟੀਵਿਆ ਕੁਵਾਰ ਗੰਧਰ ਨਾਲ ਨਿੰਮ ਤੇ ਜਿਹੜੇ ਗਲੋ ਹੈ ਨਾ ਜੀ ਇਹ ਦੇ ਪਾਗਣਾ ਪਾਣੀ ਪੀਣ ਪੀਣ ਵਾਲੇ ਦੀ ਦਵਾਈ ਬਣਾ ਕੇ ਪੀਣਾ ਠੀਕ ਹੋ ਜਾਂਦੇ ਆ ਟੀਵੀਆ ਤੇ ਅਸ਼ਵਗੰਧਾ ਵਗੈਰਾ ਘਰਾਂ ਚ ਵੀ ਲਗਾ ਕੇ ਯੂਜ਼ ਕੀਤੀ ਜਾਂਦੀ ਇਹ ਇਹ ਵੇਖੋ ਜੀ ਇਹ ਅਸ਼ਵਗੰਧਾ ਹੋਇਆ ਟੀਵੀਆ ਹੋਇਆ ਕੁਵਾਰ ਗੰਧਲ ਹੋਈ ਨਿਆਜ ਬੋਝ ਹੋਇਆ ਤੁਰਤੀ ਹੋਈ 나ਗਦਾਨ ਹੋਇਆ ਇਹ ਜਿਹੜੇ ਨਾ ਇਹ ਬੂਟੇ ਗਮਲਿਆਂ ਚ ਲੱਗ ਜਾਂਦੇ ਇਹ ਘਰ ਦੇ ਵਿੱਚ ਗਮਲਿਆਂ ਦੇ ਵਿੱਚ ਲੋਣੇ ਚਾਹੀਦੇ ਨਾਲੇ ਤੇ ਘਰ ਦੀਏ ਨਾਲ ਹੀ ਇਹ ਜਿਹੜੀ ਗ੍ਰੀਨ ਟੀ ਹੈ ਇਹ ਵੀ ਗਮਲਿਆਂ ਚ ਲੱਗ ਜਾਂਦੇ ਨਾਲੇ ਤੇ ਘਰ ਦੇ ਵਿੱਚ ਹਰਿਆਵਲ ਜੀ ਆ ਜਾਂਦੀ ਏ ਨਾਲੇ ਜਦੋਂ ਹਵਾ ਚੱਲਦੀ ਨਾ ਇਹਨਾਂ ਦੇ ਜਿਹੜੀ ਬਾਸ ਨਾ ਹੀ ਏ ਇਹਦੇ ਨਾਲ ਹੀ ਜੜਾਸ਼ੀਣ ਖਤਮ ਹੋ ਜਾਂਦੇ ਤੇ ਕੀਵੀਆ ਦੇ ਪੱਤੇ ਖਾਦੇ ਜਾਂਦੇ ਅਸੋ ਗੰਦਾ ਦੇ ਪੱਤੇ ਖਾਈਦਾ ਨਾਗਦੋਂ ਦੇ ਪੱਤੇ ਖਾਈਦਾ ਕੀਵੀਆ ਦੇ ਪੱਤੇ ਖਾਈਦੇ ਨੇ ਜੀ ਇਹਨਾਂ ਦੇ ਪੱਤੇ ਖਾਣ ਵਾਲੀ ਬੰਦਾ ਬਹੁਤ ਫਰਕ ਪੈ ਜਾਂਦਾ ਜੀ ਸ਼ੂਗਰ ਦੇ ਦਰਦਾਂ ਹੁੰਦੀਆਂ ਹਨ ਛੇ ਦੇ ਪੱਤੇ ਪੰਜ ਚਾਰ ਮੂੰਹ ਚ ਪਾ ਕੇ ਚੂਸ ਕੇ ਅੰਦਰੋਂ ਘੋਣਾ ਸ਼ੁਰੂ ਕਰ ਦੋ ਤੁਹਾਡੇ ਦਰਦਾਂ ਉਸੇ ਵੇਲੇ ਘਟਣੇ ਸ਼ੁਰੂ ਹੋ ਜਾਂਦੀ ਤੁਹਾਡੇ ਬਾਰੇ ਪਤਾ ਲੱਗਿਆ ਕਿ ਖੂਨਦਾਨ ਵੀ ਕਾਫੀ ਵਾਰੀ ਕਰ ਚੁੱਕੇ ਕਿੰਨੀ ਵਾਰੀ ਹੁਣ ਤੱਕ ਹੋ ਚੁੱਕੇ ਵੇਖੋ ਜੀ ਹੁਣ ਮੇਰਾ ਖੂਨਦਾਨ ਜਿਹੜਾ 200 ਵਾਰ ਤੱਕ ਤੋ ਵਾਧੀਏ ਪਰ ਹੁਣ ਨਹੀਂ ਉਲਿੰਦੀ ਕਿਉਂ ਉਮਰ ਮੇਰੀ 76 ਸਾਲ ਹੋ ਗਈ ਏ ਇਹ 60 ਸਾਲ ਤੱਕ ਲੈਂਦੇ ਸੀਗੇ ਪਰ ਫੇਰੀ ਮੈਂ ਝੂਠ ਚਾਠ ਬੋਲ ਕੇ ਨਾ ਉਹਨਾਂ ਨਾਲ ਭਈ ਮੈਂ ਦੇ ਦਾਰਿਆਂ ਦੀ ਨਰਮਖੋਣ ਜਾਨ ਕੈਂਪਲ ਨੂੰ ਬਾਰੇ ਅਵਾਰਡ ਵੀ ਮਿਲੇ ਹੈ ਮੋਮੈਂਟੋ ਵੀ ਮਿਲੇ ਹੈ ਕਿੰਨੇ ਕਿੰਨੇ ਸਨਮਾਨਤ ਕੀਤਾ ਤੇ ਕਿੱਥੋਂ ਕਿੱਥੋਂ ਅਵਾਰਡ ਮਿਲੇ ਵੇਖੋ ਜੀ ਮੈਨੂੰ ਸਰਹੰਦ ਫਤਿਹ ਦਿੱਸ ਤੇ ਮੈਨੂੰ ਸਨਮਾਨਤ ਕੀਤਾ ਗਿਆ ਸੀ ਜੀ ਅਨੰਦਪੁਰ ਸਾਹਿਬ ਦੇ ਸਾਹਮਣੇ ਦਿੱਸ ਤੇ ਵੀ ਸਨਮਾਨਤ ਕੀਤਾ ਗਈ ਜੀ ਦੇ ਵਿੱਚ ਬਾਦਲ ਵਗਾਰਾ ਤੇ ਮਨਜੀਤ ਜੀ ਕੇ ਵਗਾਰਾ ਵੱਡੇ ਵੱਡੇ ਲੋਕ ਸਨਮਾਨਤ ਹੋਏ ਸੀਗੇ ਤੇ ਬਾਕੀ ਮੈਨੂੰ ਕਰਤਾਰ ਸਾਹਿਬ ਤੇ ਆਪਣਾ ਪ੍ਰਸ਼ੰਸਾ ਪੱਤਰ ਮਿਲਿਆ ਸ੍ਰੋਮਣ ਕਮੇਟੀ ਵੱਲੋਂ ਮੈਨੂੰ ਬਹੁਤ ਵਾਰ ਸਨਮਾਨਤ ਕੀਤਾ ਗਿਆ ਤੇ ਨਾਲ ਮੈਨੂੰ ਪ੍ਰਸ਼ੰਸਾ ਪੱਤਰ ਦਿੱਤੇ ਗਏ ਨੇ ਖੇਡ ਮੇਲੇ ਵਿੱਚ ਮੈਨੂੰ ਬਹੁਤ ਵਾਰ ਸਨਮਾਨਤ ਕੀਤਾ ਗਿਆ ਜੀ ਮੈਂ ਜਿਵੇਂ ਖੋਖੜ ਫੌਜੀਆ ਕੋਟਲਾ ਚਾਲ ਕੋਟਲਾ ਸਾਈਆ ਜੋੜੇ ਮੰਤਰੀ ਨੇ ਸਨਮਾਨ ਦਿੱਤਾ ਮੋਰੀ ਜੀ ਮੈਨੂੰ ਸੁਚਾ ਸੀ ਲੰਗਾ ਮੰਤਰੀ ਸੀਗੇ ਸਰਜੀਤ ਕੁਮਾਰ ਜਿਆਨੀ ਨਵਜੋਤ ਕੋਰ ਸਿੱਧੂ ਹਾਂਜੀ ਤੇ ਇੱਕ ਸੇਖਮਾਨ ਲੁਧਿਆਣੇ ਤੋਂ ਵੀ ਸੀ ਜੀ ਮੰਤਰੀ ਵੀਰੇ ਮੈਨੂੰ ਉਹਦਾ ਨਾਮ ਤੇ ਤਾਂ ਭੁੱਲ ਗਿਆ ਉਹ ਹਾਂ ਹਾਂ ਉਹ ਸੈਂਟਰ ਦੇ ਮੰਤਰੀロナ ਵੀ ਕੀਤਾ ਜੀ ਕਿਰਨਦੇਵ ਜੀ ਜੋ ਨੇ ਹਾਂਜੀ ਤੇ ਆ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੀਗੇ ਉਹਨਾਂ ਨੇ ਵੀ ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਕੱਲ ਦੇ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਮੈਂ ਤੇ ਲੋਕਾਂ ਨੂੰ ਇਹ ਕਾਂਗਾ ਬਈ ਵੱਧ ਤੋਂ ਵੱਧ ਬੂਟੇ ਲਾਓ ਖੂਨਦਾਨ ਕਰੋ ਯੂਰਵੈਦਿਕ ਦਵਾਈਆਂ ਨੂੰ ਵਰਤੋ ਅੰਗਰੇਜ਼ੀ ਦਵਾਈਆਂ ਦਾ ਕੋਈ ਫਾਇਦਾ ਨਹੀਂ ਨੁਕਸਾਨ ਇਹਨਾਂ ਦਾ ਜ਼ਿਆਦਾ ਕਿਉਂਕਿ ਇਹ ਇੱਕ ਨਸ਼ਾ ਹੀ ਹੈ ਹਾਂਜੀ ਜਿੰਨਾ ਚਿਰ ਦਵਾਈ ਦਾ ਨਸ਼ਾ ਰਹਿੰਦਾ ਉਹਨਾਂ ਚਿਰ ਬੰਦਾ ਠੀਕ ਰਹਿੰਦਾ ਫਿਰ ਬੰਦਾ ਉਸੇ ਤਰ੍ਹਾਂ ਹੋ ਜਾਂਦਾ ਹਾਂਜੀ